ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Garhshankar ਦੇ ਪਿੰਡ ਰਾਮਪੁਰ ਬਿਲੜੋ ਵਿਖੇ ਰਿਹਾਇਸ਼ ਵਾਲੀ ਥਾਂ ਉਤੇ ਨਿੱਜੀ ਕੰਪਨੀ ਵੱਲੋਂ ਲਗਾਏ ਜਾ ਰਹੇ ਟਾਵਰ ਦਾ ਪਿੰਡ ਵਾਸੀਆਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀ ਗੁਰਪ੍ਰੀਤ ਸਿੰਘ ਬੰਗਾ ਅਤੇ ਹੋਰਾਂ ਨੇ ਦੱਸਿਆ ਕਿ ਉਹਨਾਂ ਦੇ ਮੁਹੱਲੇ ਦੇ ਵਿੱਚ ਉਹਨਾਂ ਨੂੰ ਸੂਚਿਤ ਕੀਤੇ ਬਿਨਾਂ ਨਿੱਜੀ ਕੰਪਨੀ ਦਾ ਟਾਵਰ ਧੱਕੇ ਨਾਲ ਲਗਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਟਾਵਰ ਦੇ ਲੱਗਣ ਦੇ ਨਾਲ ਹਾਨੀਕਾਰਕ ਕਿਰਨਾਂ ਨਿਕਲਣ ਨਾਲ ਕਾਫੀ ਭਿਆਨਕ ਬਿਮਾਰੀਆਂ ਲੱਗਣ ਦੀ ਸੰਭਾਵਨਾ ਬਣੀ ਹੋਈ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਸਰਕਾਰ ਦੀਆਂ ਹਦਾਇਤਾਂ ਅਤੇ ਕੋਰਟ ਦੇ ਹੁਕਮਾਂ ਦੇ ਅਨੁਸਾਰ ਟਾਵਰ ਰਿਹਾਇਸ਼ੀ ਸਥਾਨ ਉੱਤੇ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਟਾਵਰ ਤੋਂ ਨਿਕਲਣ ਵਾਲੀਆਂ ਰੇਡੀਏਸ਼ਨ ਇਨਸਾਨ ਅਤੇ ਜਾਨਵਰਾਂ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਪਿੰਡ ਵਾਸੀਆਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਰਿਹਾਇਸ਼ ਵਾਲੀ ਥਾਂ ਉੱਤੇ ਲੱਗਣ ਜਾ ਰਹੇ ਟਾਵਰ ਨੂੰ ਕਿਸੇ ਹੋਰ ਥਾਂ ਤੇ ਲਗਾਇਆ ਜਾਵੇ ਤਾਂ ਕਿ ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਗੜਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਮੈਂ ਪਿੰਡ ਰਾਮਪੁਰ, ਪੋਸਟ ਆਫਿਸ ਰਾਮਪੁਰ ਬਿਲੜੋਂ ਦਾ ਰਹਿਣ ਵਾਲਾ ਹਾਂ ਜੀ। ਸਾਡੇ ਮਹੱਲੇ ਦੇ ਵਿੱਚ ਇੱਕ ਟਾਵਰ ਲੱਗਿਆ ਜੀ ਲਾਣ, ਧੱਕੇ ਦੇ ਨਾਲ ਲਾ ਰਹੇ ਆ ਟਾਵਰ। ਸਾਡੇ ਕੋਲ ਸਟੇ ਦਾ ਆਰਡਰ ਵੀ ਹੈਗਾ ਆ। ਜੱਜ ਸਾਹਿਬ ਦੇ ਕੋਲ ਅਸੀਂ ਸਟੇ ਦਾ ਆਰਡਰ ਕਰਵਾਇਆ ਹੋਇਆ, ਕੇਸ ਚੱਲ ਰਿਹਾ ਕਚਹਿਰੀਆਂ ਦੇ ਵਿੱਚ ਤੇ ਹਲੇ ਤੱਕ ਫੇਰ ਵੀ ਇਹ ਕੰਮ ਨਹੀਂ ਰੁਕ ਰਿਹਾ ਇਹਨਾਂ ਦਾ। police ਵਾਲਿਆਂ ਨੂੰ ਵੀ ਕੱਲ੍ਹ ਫੋਨ ਕੀਤਾ ਸੀਗਾ, ਉਹ ਵੀ ਦੇਖ ਕੇ ਮੌਕਾ ਚਲੇ ਗਏ ਆ, ਪਰ ਇਹਨਾਂ ਨੇ ਕੰਮ ਹਜੇ ਨਹੀਂ ਰੋਕਿਆ। ਲੇਬਰ ਅੱਜ ਫੇਰ ਖੜੀ ਆ ਤੇ ਸਾਰੇ ਸਾਡੇ ਮਹੱਲੇ ਵਾਲੇ ਸਾਡੇ ਨਾਲ ਵਾ, ਕਹਿੰਦੇ ਟਾਵਰ ਇੱਥੇ ਨਹੀਂ ਲੱਗਣ ਦੇਣਾ ਆ। ਸਾਡੀ ਪ੍ਰਸ਼ਾਸਨ ਨੂੰ ਮੰਗ ਵਾ ਕਿ ਟਾਵਰ ਇੱਥੋਂ ਰੋਕਿਆ ਜਾਵੇ, ਕਿਉਂਕਿ ਟਾਵਰ ਦਾ ਸਾਡੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਨੁਕਸਾਨ ਵਾ। ਇਹਦੇ ਨਾਲ ਹਾਰਟ ਦੇ ਵੀ ਪ੍ਰੋਬਲਮ ਆਉਂਦੀ ਆ। ਜਿਹੜੇ ਹਾਰਟ ਦੇ ਮਰੀਜ਼ ਹੈਗੇ ਆ, ਸਾਡੀਆਂ ਮਾਤਾਵਾਂ ਭੈਣਾਂ, ਉਹਨਾਂ ਨੂੰ ਬਹੁਤ ਇਹਦਾ ਨੁਕਸਾਨ ਆ ਤੇ ਛੋਟੇ ਬੱਚੇ ਆ, ਪੜ੍ਹਾਈ ਕਰਦੇ ਆ, ਉਹਨਾਂ ਦੀਆਂ ਅੱਖਾਂ, ਉਹਨਾਂ ਦੇ ਹਾਰਟ ਤੇ ਬ੍ਰੇਨ ਤੇ ਇਹਦਾ ਅਸਰ ਪੈਂਦਾ ਆ। 5G ਜਿਹੜੀ ਇਹਦੀਆਂ ਟਾਵਰ ਦੀਆਂ ਕਿਰਨਾਂ ਨਿਕਲਦੀਆਂ, ਉਹ ਬਹੁਤ ਤੇਜ਼ ਨਿਕਲਦੀਆਂ ਆ ਤੇ ਪਸ਼ੂ ਪੰਛੀ ਜਿਹੜੇ ਸਾਡੇ ਰਹਿੰਦੇ ਇੱਥੇ ਘਰਾਂ 'ਚ ਰੱਖੇ, ਉਹਨਾਂ ਨੂੰ ਵੀ ਨੁਕਸਾਨ ਵਾ। ਤੇ ਮੈਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦਾ ਹਾਂ ਕਿ ਜਿਹੜਾ ਸਾਡਾ ਇਹ ਟਾਵਰ ਵਾਲਾ ਮਸਲਾ, ਇਹਨੂੰ ਛੇਤੀ ਹੱਲ ਕੀਤਾ ਜਾਵੇ ਤੇ ਟਾਵਰ ਇੱਥੋਂ ਰੋਕਿਆ ਜਾਵੇ, ਟਾਵਰ ਪਿੰਡ ਦੇ ਬਾਹਰਲੇ ਪਾਸੇ ਲਾਇਆ ਜਾਵੇ। ਸਾਡੀ ਇਹੀ ਸਾਰਿਆਂ ਦੀ ਮੰਗ ਵਾ ਜੀ।
ਅਮਰੀਕ ਸਿੰਘ ਮੇਰਾ ਨਾਮ ਹੈ ਜੀ, ਰਾਮਪੁਰ ਦਾ ਵਸਨੀਕ ਮੈਂ ਰਹਿਣੇ ਵਾਲਾ। ਇਹ ਮਤਲਬ ਸਾਰਾ ਜੋ ਵੀ ਹੈਗਾ ਧੱਕਾ ਕਰਦੇ ਆ। ਸਾਰਾ ਪਿੰਡ ਸਾਡਾ ਸਹਿਮਤ ਆ ਵੀ ਅਸੀਂ ਨਹੀਂ ਇਹ ਟਾਵਰ ਲੱਗਣ ਦੇਣਾ, ਪਰ ਫੇਰ ਵੀ ਇਹ ਧੱਕੇ ਨਾਲ ਕੰਮ ਚਲਾਈ ਜਾਂਦੇ ਆ ਜੀ। ਤੇ ਸਾਡੀ ਤਾਂ ਮੰਗ ਇਹੀ ਆ ਭਈ ਇਹ ਕੰਮ ਬੰਦ ਹੋਣਾ ਚਾਹੀਦਾ ਜੀ। ਆਹੀ ਸਾਡੀ ਮੰਗ ਆ ਜੀ।
ਬਿਲੜੋ ਪਿੰਡ ਆ, ਨਾਮ ਮੇਰਾ ਰਾਜਕੁਮਾਰੀ ਆ। ਅਸੀਂ ਚਾਹੁੰਦੇ ਕਿ ਟਾਵਰ ਲੱਗਣਾ ਨਹੀਂ ਚਾਹੀਦਾ। ਬੱਚੇ ਛੋਟੇ, ਆਲੇ ਦੁਆਲੇ ਔਖਾ ਹੋਣਾ ਸਾਰਿਆਂ ਨੂੰ ਇਹ ਵੀ।
ਕਿੱਥੇ ਲੱਗ ਰਿਹਾ ਜੀ ਟਾਵਰ ਇਹ?
ਆ ਲਾਗੇ ਲੱਗ ਰਿਹਾ ਜੀ, ਸਾਡੇ ਕੋਲੇ ਹੀ ਆ।
ਤੁਹਾਨੂੰ ਕੀ ਸਮੱਸਿਆ ਜੀ ਲੱਗ
ਸਾਨੂੰ ਇਹੀ ਸਮੱਸਿਆ ਕਿ ਲੱਗਣਾ ਨਹੀਂ ਚਾਹੀਦਾ, ਬੱਚੇ ਛੋਟੇ ਆ, ਕੋਈ ਪ੍ਰੋਬਲਮ ਆ ਸਕਦੀ ਆ, ਬਿਮਾਰ ਹੋ ਸਕਦੇ ਆ। ਸਾਡਾ ਤਾਂ ਬਿਲਕੁਲ ਘਰ ਨਜ਼ਦੀਕ ਆ।
ਕੁਲਦੀਪ ਕੌਰ ਹੈ, ਮੈਂ ਰਾਮਪੁਰ ਬੇੜੋਂ ਦੀ ਵਾਸੀ ਹਾਂ। ਸਾਡੇ ਗੁਆਂਢ ਵਿੱਚ ਟਾਵਰ ਲੱਗ ਰਿਹਾ ਹੈ ਜੋ ਸਾਡੇ ਕੰਧ ਦੇ ਨਾਲ ਬਿਲਕੁਲ ਨਜ਼ਦੀਕ ਆ, ਕਿ ਇਹ ਸਾਨੂੰ ਇਸ ਦੀ ਪ੍ਰੋਬਲਮ ਬਹੁਤ ਆ ਰਹੀ ਹੈ, ਸਾਰੇ ਪਿੰਡ ਨੂੰ ਪ੍ਰੋਬਲਮ ਹੋ ਜਾਏਗੀ। ਇਹ ਟਾਵਰ ਬੰਦ ਹੋਣਾ ਚਾਹੀਦਾ ਆ, ਅਸੀਂ ਇਹ ਲੱਗਣ ਨਹੀਂ ਦੇਣਾ ਸੀ।
ਕੋਰਟ ਦਾ ਵੀ ਹੁਕਮ ਹੈਗਾ ਵੀ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਇਹ ਟਾਵਰ ਨਹੀਂ ਚਾਹੀਦਾ ਲੱਗਣਾ, ਕਿਉਂਕਿ ਪਹਿਲਾਂ ਵੀ ਰੈਜ਼ੀਡੈਂਸ਼ੀਅਲ ਟਾਵਰ ਮਤਲਬ ਲੱਗੇ ਹੋਏ ਆ ਉਸ ਏਰੀਆ ਦੇ ਵਿੱਚ। ਉਸ ਵੇਲੇ ਟਾਵਰ ਹੁੰਦਾ ਸੀ 2G 3G। ਹੁਣ ਜਿਹੜੀਆਂ ਇਹਦੀ ਰੇਡੀਏਸ਼ਨ ਵੇਵਸ ਹੈ, ਇਹ ਮਤਲਬ ਜ਼ਿਆਦਾ ਖਤਰਨਾਕ ਹੈ। ਇਹਦੀ ਰੇਡੀਏਸ਼ਨ ਵੇਵਸ ਬਹੁਤ ਜ਼ਿਆਦਾ ਹੈ, ਜਿਹੜਾ 5G ਅੱਜ ਕੱਲ੍ਹ ਚੱਲ ਰਿਹਾ ਹੈ। ਜੇ ਇਹਨਾਂ ਨੂੰ ਜ਼ਿਆਦਾ ਹੀ ਲੋੜ ਹੈ ਲਗਾਉਣ ਦੀ ਟਾਵਰ, ਤਾਂ ਕਿਤੇ ਇਹ ਆਪਣੇ ਉਧਰਲੇ ਪਾਸੇ ਜਾ ਕੇ, ਜਿੱਧਰ ਰੇਂਜ ਦੀ ਪ੍ਰੋਬਲਮ ਹੈ, ਜੇਜੋਂ ਵਾਲੇ ਰੋਡ 'ਤੇ ਆਪਾਂ ਚੱਲ ਜਾਈਏ, ਉੱਥੇ ਜਾ ਕੇ ਆਪਣੀ ਜ਼ਮੀਨ ਦਾ ਟੁਕੜਾ ਖਰੀਦਣ, ਉੱਥੇ ਜਾ ਕੇ ਲਾ ਲੈਣ, ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈ। ਪਰ ਜੇ ਅਸੀਂ 5G tower ਆਪਣੇ ਇੱਥੇ ਮੁਹੱਲੇ ਦੇ ਵਿੱਚ ਲਾਵਾਂਗੇ, ਅਸੀਂ ਆਮ ਆਪਣੇ ਪਰਿਵਾਰਕ ਮੈਂਬਰਾਂ ਨਾਲ ਜਾਂ ਆਪਣੇ ਮਿੱਤਰਾਂ ਸੱਜਣਾਂ ਨਾਲ ਅਸੀਂ ਨਾਰਾਜ਼ਗੀ ਕਿਉਂ ਲੈਣੀ ਹੈ? ਜੋ ਕੋਰਟ ਦਾ ਹੁਕਮ ਹੈਗਾ ਆ, ਜੋ ਇਹਨਾਂ ਦਾ ਕੇਸ ਚੱਲ ਰਿਹਾ ਆ, ਉਹਦੇ ਮੁਤਾਬਕ ਕਰਨ। ਫਿਰ ਇਹ ਇਲੀਗਲੀ ਕੰਮ, ਮਤਲਬ ਕੇਸ ਦੇ ਹੋਣ ਦੇ ਬਾਵਜੂਦ ਵੀ ਜੇ ਇਹ ਕੰਮ ਕਰ ਰਹੇ ਆ ਤੇ ਬਿਲਕੁਲ ਸਰਾਸਰ ਗਲਤ ਹੈ। ਤੇ ਜੇ ਦੇਖੋ ਜੀ, ਹੁਣ ਇੱਕ ਤਾਂ ਸਾਡੇ ਕੋਲ ਕੋਰਟ ਦੇ ਜੋ ਵੀ ਚਿੱਠੀ ਲੈਟਰ ਜੋ ਵੀ ਸਾਡੇ ਕੋਲ ਹੈਗਾ ਆ, ਜੇ ਫਿਰ ਵੀ ਇਹ ਨਹੀਂ ਮੰਨ ਰਹੇ ਤੇ ਇਹਦਾ ਮਤਲਬ ਇਹ ਗੁੰਡਾਗਰਦੀ ਹੋ ਰਹੀ ਹੈ ਇੱਥੇ। ਇਸ ਗੁੰਡਾਗਰਦੀ ਵਿੱਚ ਇੱਕੋ ਹੀ ਹੱਲ ਹੈ। ਪ੍ਰਸ਼ਾਸਨ ਜੀ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਆ ਵੀ ਜੇ ਤੁਸੀਂ ਹੁਣ ਆ ਕੇ ਮੌਕਾ ਵੀ ਦੇਖ ਕੇ ਜੇ ਕੋਈ ਤੁਸੀਂ ਕਾਰਵਾਈ ਨਹੀਂ ਕਰ ਸਕੇ, ਤਾਂ ਸਾਡੇ ਕੋਲ ਜਿੰਨੇ ਵੀ ਬੰਦੇ ਖੜੇ ਆ, ਅਸੀਂ ਟਾਵਰ ਦਾ ਸਮਾਨ ਕੱਲੇ ਕੱਲੇ ਨਾਲ ਚੱਕ ਕੇ ਲੈ ਜਾਣਾ ਇੱਥੋਂ ਪਿੰਡ ਤੋਂ ਬਾਹਰ, ਤੇ ਅਸੀਂ ਫਿਰ ਇਹਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਧੰਨਵਾਦ ਜੀ।
ਜਿਹੜਾ ਟਾਵਰ ਲੱਗ ਰਿਹਾ ਜੀ, ਇਹ 5G tower ਆ। ਪਿੰਡ ਦੇ ਵਿੱਚ ਪਹਿਲਾਂ ਟਾਵਰ ਲੱਗੇ ਹੋਏ ਆ, ਇੰਨੀ ਫ੍ਰੀਕੁਐਂਸੀ ਹੈ ਨਹੀਂ ਉਹਦੀ। ਇਹ ਟਾਵਰ ਜਿਹੜਾ ਬਹੁਤ ਵੱਡਾ ਹੈ, ਇਹਨੇ ਬਾਕੀ ਸਾਰੇ ਪਿੰਡਾਂ ਨੂੰ ਵੀ ਰੇਂਜ ਦੇਣੀ ਆ ਜੀ। ਇਹ ਟਾਵਰ ਦੇ ਨੁਕਸਾਨ ਇਦਾਂ ਹੈ ਜੀ, ਇਹ ਤਾਂ ਹਾਰਟ ਡਿਸੀਜ਼ ਹੋਣੀ ਆ ਜੀ। ਜਿਹੜੇ ਨਵੇਂ ਬੱਚੇ ਪੈਦਾ ਹੋਣੇ ਆ, ਉਹਨਾਂ ਨੂੰ ਸਾਈਕੋਲੋਜੀਕਲੀ ਡਿਸਆਰਡਰ ਦੀ ਪ੍ਰੋਬਲਮ ਆਉਣੀ ਆ, ਜਿਹਦੇ ਨਾਲ ਯਾਦਦਾਸ਼ਤ ਭੁੱਲਣ ਲੱਗ ਪੈਂਦੀ ਆ ਜੀ। ਜਿਹੜੇ ਬੱਚੇ ਆ, ਉਹਨਾਂ ਦਾ ਭਵਿੱਖ ਖਰਾਬ ਆ ਜੀ। ਜਿਹੜੇ ਬਜ਼ੁਰਗ ਆ, ਉਹਨਾਂ ਦੀ ਸਿਹਤ ਖਰਾਬ ਆ ਜੀ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ ਜੀ। ਅਸੀਂ ਤਾਂ ਆਪਣੇ ਪਰਿਵਾਰ ਦੇ ਸੁੱਖ ਲਈ, ਆਪਣੇ ਬੱਚਿਆਂ ਦੇ ਫਿਊਚਰ ਦੇ ਲਈ ਗੱਲ ਕਰ ਰਹੇ ਆ ਜੀ। ਪ੍ਰਸ਼ਾਸਨ ਅੱਗੇ ਸਾਡੀ ਮੰਗ ਆ ਵੀ ਤੁਸੀਂ ਜੇ ਟਾਵਰ ਲਾਉਣਾ ਹੀ ਆ, ਖੇਤ ਵਿਹਲੇ ਆ, ਖੇਤਾਂ 'ਚ ਲਾਓ ਜਾ ਕੇ ਜੀ। ਆ ਸਾਡਾ ਏਰੀਆ ਜੰਗਲ ਵਾਲਾ ਹੈ ਜੀ, ਉੱਧਰ ਲਾਓ ਜੀ, ਪਰ ਸਾਡੇ ਘਰਾਂ 'ਚ ਨਾ ਲਾਓ ਜੀ। ਸਾਡੀ ਮੰਗ ਇਹੀ ਆ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਕੋਈ ਲਾਗ ਡਾਟ ਨਹੀਂ ਆ ਜੀ। ਅਸੀਂ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਸੀ, ਪਰ ਫਿਰ ਵੀ ਧੱਕੇ ਨਾਲ ਕੰਮ ਕਰੀ ਜਾਣ ਡੇ ਨੇ ਜੀ। ਸਟੇ ਲੈ ਲਈ, ਸਟੇ ਤੋਂ ਬਾਅਦ police ਨੂੰ ਪੈਸੇ ਦੇ ਕੇ ਚੱਕ ਕੇ ਲਿਆਏ ਜੀ। ਧਮਕੀਆਂ ਦੇ ਕੇ ਜਾਂਦੇ ਆ ਇੱਥੇ ਕਿ ਵੀ ਅਸੀਂ ਲਗਾਉਣਾ ਆ ਜਾਂ ਕਰਨਾ ਜੋ ਵੀ ਹੈ ਨਾ ਜੀ। ਇਹ ਪੈਸੇ ਦੇ ਜ਼ੋਰ ਨਾਲ ਟਾਵਰ ਲਵਾਈ ਜਾ ਰਹੇ ਆ, ਪਰ ਸਾਡਾ ਜਿਹੜਾ ਆਮ ਮੁਹੱਲਾ ਆ ਜਾਂ ਜੋ ਵੀ ਆ ਪਿੰਡ ਦੇ ਲੋਕੀ ਆ, ਉਹਨਾਂ ਲਈ ਬਹੁਤ ਮਾੜਾ ਅਸਰ ਪੈਣਾ ਜੀ ਇਹਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਟਾਵਰ ਨਾ ਲੱਗ ਦਿੱਤਾ ਜਾਵੇ ਜੀ। ਚੰਗਾ ਜੀ।
ਮੈਂ ਤਾਂ ਇਹਦੇ ਬਾਰੇ ਇਹੀ ਕਹਿਣਾ ਚਾਹਨਾ ਵੀ ਇਹਦੇ ਬਾਰੇ ਜੋ ਵੀ ਕਾਨੂੰਨ ਕਹਿੰਦਾ ਹੈਗਾ, ਉਹਦੇ ਮੁਤਾਬਕ ਕੰਮ ਹੋਣਾ ਚਾਹੀਦਾ। ਜੇ ਇਹ ਜਿਹੜੇ ਟਾਵਰ ਹੈਗੇ ਆ ਰਿਹਾਇਸ਼ੀ ਇਲਾਕੇ 'ਚ ਨਹੀਂ ਲੱਗਣੇ ਚਾਹੀਦੇ, ਤਾਂ ਫਿਰ ਨਹੀਂ ਲੱਗਣੇ ਚਾਹੀਦੇ, ਵੀ ਕੋਈ ਵੀ ਜ਼ਬਰਦਸਤੀ ਨਹੀਂ ਹੋਣੀ ਚਾਹੀਦੀ। ਦੂਜੀ ਗੱਲ ਇਹ ਆ ਵੀ ਇਹ ਜਿਹੜਾ ਮਸਲਾ ਹੈਗਾ ਕੋਰਟ ਦੇ ਅਧੀਨ ਹੈਗਾ, ਕੋਰਟ ਦੀ ਨੌਲੇਜ ਦੇ ਵਿੱਚ ਹੈਗਾ, ਤੇ ਜੋ ਵੀ ਕੋਰਟ ਕਰੇ ਉਹ ਸਾਨੂੰ ਸਾਰੀਆਂ ਧਿਰਾਂ ਨੂੰ, ਜਿਹੜੀਆਂ ਦੋਵੇਂ ਧਿਰਾਂ ਹੈਗੀਆਂ, ਉਹਨਾਂ ਨੂੰ ਮਨਜ਼ੂਰ ਹੋਣਾ ਚਾਹੀਦਾ। ਮੈਂ ਇਹਦੇ ਵਿੱਚ ਇੰਨਾ ਕੁ ਬੋਲਣਾ ਚਾਹਨਾ। ਧੰਨਵਾਦ।